ਮੈਂ ਪਹਿਲਾਂ ਵੀ ਵਲੌਗ ਬਣਾਏ ਨੇ sanjhi mata ਤੇ ਬਰੋਟੇ ਦੇ ਉੱਪਰ, ਜਿਹਨੂੰ ਤੁਸੀਂ ਨੇ ਬਹੁਤ ਜ਼ਿਆਦਾ ਬੇਹੱਦ ਪਿਆਰ ਦਿੱਤਾ ਸੀ। ਸਾਡੇ ਤਾਂ ਇਹ ਮੰਨਤਾ ਸੀਗੀ ਕਿ ਜਦੋਂ ਸੱਤਿਆ ਹੁੰਦੀ ਸੀਗੀ, ਸੱਤਿਓਂ ਕਹਿੰਦੇ ਹੁੰਦੇ ਨੇਗੇ, ਸ਼ਰਾਧਾਂ ਦੇ ਵਿੱਚ ਹੀ ਹੁੰਦੀ ਹੁੰਦੀ ਆ, ਕਿ ਉਹ ਦਿਨਾਂ ਦੇ ਵਿੱਚ ਜਿਹੜਾ ਉਹ ਵੈਸੇ ਤਾਂ ਕੋਈ ਕੰਮ ਨਹੀਂ ਉਲੀਕਿਆ ਜਾਂਦਾ ਹੈ, ਕੋਈ ਕੰਮ ਨਹੀਂ ਕਰਿਆ ਜਾਂਦਾ, ਪਰ ਇਹ ਕੰਮ ਆ ਜਿਹੜਾ ਸਿਰਫ ਸ਼ਰਾਧਾਂ ਦੇ ਵਿੱਚ ਹੀ ਹੁੰਦਾ ਗਾ, ਹਨਾ। ਟਿੱਕੀਆਂ ਸ਼ਰਾਧਾਂ ਦੇ ਵਿੱਚ ਹੀ ਬਣਦੀਆਂ ਨੇਗੀਆਂ। ਕੁੜੀਆਂ ਇਕੱਠੀਆਂ ਹੋ ਕੇ sanjhi ਲਗਾਇਆ ਕਰਦੀਆਂ ਹੁੰਦੀਆਂ ਸੀ, ਮਨ ਚਾਹਿਆ ਜਦ ਦਿਲ ਕਰਦਾ ਹੁੰਦਾ ਸੀ Varota ਲਗਾਇਆ ਕਰਦੇ ਹੁੰਦੇ ਸੀਗੇ। ਉਹ ਹਿਮਾਚਲ ਪੁੱਤਰੀ ਵੀ, ਬ੍ਰਹਮ ਪੁੱਤਰੀ ਵੀ ਮੰਨਿਆ ਜਾਂਦਾ ਸੀ ਤੇ ਹਿਮਾਚਲ ਪੁੱਤਰੀ ਵੀ ਮੰਨਿਆ ਜਾਂਦਾ ਸੀਗਾ। ਜਿਹੜੀ ਉਹ ਲੇਡੀ ਸੀ ਉੱਥੇ ਰਹਿੰਦੀ ਹੁੰਦੀ ਸੀ ਤੇ ਫੌਜੀਆਂ ਦਾ ਖਾਣਾ ਬਣਾਉਂਦੀ ਹੁੰਦੀ ਸੀ, ਠੀਕ ਹੈ ਜੀ। ਤੇ ਇਹ ਸ਼ਹੀਦ ਹੋ ਗਏ ਸੀਗੇ ਤੇ ਇਸ ਚੀਜ਼ ਨੂੰ ਲੈ ਕੇ ਵੀ ਜਿਹੜੀ ਇਹ sanjhi mata ਲਗਾਈ ਜਾਂਦੀ ਹੈਗੀ। ਤੇ ਹਾਂਜੀ, welcome back on our YouTube channel Fateh Vlog। ਤੇ ਅੱਜ ਦਾ ਵਲੌਗ ਤੁਸੀਂ ਦੇਖ ਹੀ ਰਹੇ ਹੋਗੇ, ਪਤਾ ਲੱਗ ਗਿਆ ਹੋਊਗਾ ਤੁਹਾਨੂੰ ਹਨਾ ਕਿ ਵੀ ਆਪਾਂ ਕਿਸ ਟੌਪਿਕ ਤੇ ਬੋਲਣਾ ਗਾ ਅੱਜ। ਅੱਜ ਦਾ ਜਿਹੜਾ ਵਲੌਗ ਹੈਗਾ ਬਹੁਤ ਹੀ ਖਾਸ ਹੈਗਾ। ਆਪਣਾ ਵਿਛੜ ਰਿਹਾ ਸੱਭਿਆਚਾਰ ਨੂੰ ਸਮੇਟਣ ਦੀ ਕੋਸ਼ਿਸ਼ ਕੀਤੀ ਹੈਗੀ ਹਨਾ। ਮੈਂ ਪਹਿਲਾਂ ਵੀ ਵਲੌਗ ਬਣਾਏ ਨੇ sanjhi mata ਤੇ ਬਰੋਟੇ ਦੇ ਉੱਪਰ, ਜਿਹਨੂੰ ਤੁਸੀਂ ਨੇ ਬਹੁਤ ਜ਼ਿਆਦਾ ਬੇਹੱਦ ਪਿਆਰ ਦਿੱਤਾ। ਇਸੇ ਤਰੀਕੇ ਦੇ ਨਾਲ ਤੁਸੀਂ ਨੇ ਇਸ ਵਲੌਗ ਨੂੰ ਵੀ ਪਿਆਰ ਦੇਣਾ ਗਾ। ਕੋਸ਼ਿਸ਼ ਕਰਿਓ ਕਿ WhatsApp ਦੇ ਉੱਪਰ ਸਟੇਟਸ ਪਾ ਦਿਓ ਹਨਾ, ਕਿਉਂਕਿ ਜ਼ਰੂਰੀ ਹੈਗਾ ਸਾਡੇ ਸੱਭਿਆਚਾਰ ਦੇ ਨਾਲ ਸਾਨੂੰ ਹੀ ਆਪਣਿਆਂ ਨੂੰ ਜੋੜਨਾ ਪਊਗਾ। ਅਸੀਂ ਹੌਲੀ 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 ਕਿਤੇ ਨਾ ਕਿਤੇ ਅਸੀਂ ਆਪਣੇ ਸੱਭਿਆਚਾਰ ਨੂੰ ਭੁੱਲਦੇ ਜਾ ਰਹੇ ਹਾਂਗੇ। ਪਹਿਲੀ ਗੱਲ ਮੈਂ ਦੱਸ ਦਿਆਂ ਕਿ ਸੱਤਿਆਂ ਨੂੰ ਜਦੋਂ ਆਪਾਂ ਕਹਿੰਦੇ ਕਿ ਸਟਾਰਟਿੰਗ ਕਿਸ ਦਿਨ ਹੁੰਦੀ ਆ ਹਨਾ ਟਿੱਕੀਆਂ ਬਣਾਉਣ ਦੀ, ਸਾਡੇ ਪਿੱਛੇ ਕੀ ਹੁੰਦਾ ਸੀ, ਸਾਡੇ ਤਾਂ ਇਹ ਮੰਨਤਾ ਸੀਗੀ ਕਿ ਜਦੋਂ ਸੱਤਿਆ ਹੁੰਦੀ ਸੀਗੀ, ਸੱਤਿਓਂ ਕਹਿੰਦੇ ਹੁੰਦੇ ਨੇਗੇ, ਸ਼ਰਾਧਾਂ ਦੇ ਵਿੱਚ ਹੀ ਹੁੰਦੀ ਹੁੰਦੀ ਆ, ਕਿ ਉਹ ਦਿਨਾਂ ਦੇ ਵਿੱਚ ਜਿਹੜਾ ਉਹ ਵੈਸੇ ਤਾਂ ਕੋਈ ਕੰਮ ਨਹੀਂ ਉਲੀਕਿਆ ਜਾਂਦਾ ਹੈ, ਕੋਈ ਕੰਮ ਨਹੀਂ ਕਰਿਆ ਜਾਂਦਾ, ਪਰ ਇਹ ਕੰਮ ਆ ਜਿਹੜਾ ਸਿਰਫ ਸ਼ਰਾਧਾਂ ਦੇ ਵਿੱਚ ਹੀ ਹੁੰਦਾ ਗਾ ਹਨਾ। ਟਿੱਕੀਆਂ ਸ਼ਰਾਧਾਂ ਦੇ ਵਿੱਚ ਹੀ ਬਣਦੀਆਂ ਨੇਗੀਆਂ। ਦੇਖੋ ਕਿੰਨੀ ਵਧੀਆ ਗੱਲ ਆ ਕਿ ਸ਼ਰਾਧਾਂ ਦੇ ਵਿੱਚ ਵਿਆਹ ਵੀ ਬੰਦ, ਸਾਰੇ ਕਾਰਜ ਬੰਦ, ਪਰ ਇੱਕ ਕਹਿੰਦੇ ਹੁੰਦੇ ਨੇ ਕਿ ਵੀ ਟਿੱਕੀਆਂ ਦਾ ਕੰਮ ਆ ਜਿਹੜਾ ਉਹ ਉਸੇ ਤਰੀਕੇ ਨਾਲ ਚੱਲਦਾ ਗਾ, ਠੀਕ ਹੈ ਜੀ। ਤੇ ਟਿੱਕੀਆਂ ਨੇ ਜਿਹੜੀਆਂ ਸੱਤਿਓਂ ਨੂੰ 7 ਟਿੱਕੀਆਂ ਬਣਾਈਆਂ ਜਾਂਦੀਆਂ ਨੇ, ਉਹ ਆਪਾਂ ਬਣਾ ਲਈਆਂ ਸੀਗੀਆਂ, ਠੀਕ ਹੈ ਜੀ। ਤੇ ਉਸ ਤੋਂ ਇਲਾਵਾ ਮੈਨੂੰ ਇੱਕ ਕੁਐਸਚਨ ਪੁੱਟ ਕੀਤਾ ਗਿਆ ਸੀ, ਵੈਸੇ ਤਾਂ ਬਹੁਤ ਸਾਰੇ ਕੁਐਸਚਨ ਪੁੱਟ ਕੀਤੇ ਨੇ, ਸਾਰੇ ਸਵਾਲਾਂ ਦੇ ਜਵਾਬ ਤੁਹਾਨੂੰ ਉਹਦੇ ਵਿੱਚ ਮਿਲ ਜਾਣਗੇ ਵਲੌਗ ਦੇ ਵਿੱਚ, ਪਰ ਇੱਕ ਖਾਸ ਜਿਹੜੇ ਜਿਹੜੇ ਮੈਂ ਮਤਲਬ 9 ਪੁਆਇੰਟ ਨੋਟ ਕੀਤੇ ਨੇਗੇ ਕਿ ਇੱਕ ਤਾਂ ਮੈਨੂੰ ਪੁੱਛਿਆ ਗਿਆ ਸੀ ਕਿ ਟਿੱਕੀਆਂ ਕਿੰਨੀਆਂ ਹੁੰਦੀਆਂ ਨੇਗੀਆਂ, ਠੀਕ ਹੈ ਜੀ, ਬਰੋਟੇ ਦੀਆਂ ਜਾਂ sanjhi ਦੀਆਂ। ਪਹਿਲੀ ਗੱਲ ਤਾਂ ਇਹ ਹੈਗੀ ਕਿ ਸਿਰਫ ਇੱਕ ਚੀਜ਼ ਗਿਣੀ ਜਾਂਦੀ ਹੈ ਕਿ ਸੱਤੇ ਨੂੰ 7 ਟਿੱਕੀਆਂ ਗਿਣੀਆਂ ਜਾਂਦੀਆਂ ਨੇ, ਉਸ ਤੋਂ ਬਾਅਦ ਟਿੱਕੀਆਂ ਦੀ ਕੋਈ ਗਿਣਤੀ ਨਹੀਂ ਹੁੰਦੀ ਹੈਗੀ। ਇਸ ਗੱਲ ਨੂੰ, ਇਸ ਮਾਨਤਾ ਨੂੰ ਅਗਰ ਤੁਸੀਂ ਟਿੱਕੀਆਂ ਗਿਣਨ ਦੀ ਗੱਲ ਕਰਦੇ ਹੋ ਤਾਂ ਇਸ ਨੂੰ ਬਹੁਤ ਹੀ ਅਸ਼ੁਭ ਮੰਨਿਆ ਜਾਂਦਾ ਗਾ, ਹਨਾ ਜੀ। ਤੇ ਸੈਕਿੰਡ ਗੱਲ ਰਹੀ ਆਪਣੀ ਕਿ ਤੁਸੀਂ ਪੁੱਛਦੇ ਸੀਗੇ ਕਿ ਜੀ ਕਿ ਵੀ ਇਹ ਕਿਸ ਤਰ੍ਹਾਂ ਵੀ ਜਿਵੇਂ sanjhi ਆ ਕਿਸ ਘਰੇ ਲੱਗਦੀ ਆ, Varota ਕਿਸ ਘਰੇ ਲੱਗਦਾ ਗਾ।
ਵੈਸੇ ਤਾਂ ਪਹਿਲਾਂ ਤੋਂ ਹੀ ਇਹ ਚੀਜ਼ ਚੱਲਦੀ ਆਈ ਹੈਗੀ ਕਿ ਕੁੜੀਆਂ ਇਕੱਠੀਆਂ ਹੋ ਕੇ sanjhi ਲਗਾਇਆ ਕਰਦੀਆਂ ਹੁੰਦੀਆਂ ਸੀ, ਮਨ ਚਾਹਿਆ ਜਾਂ ਦਿਲ ਕਰਦਾ ਹੁੰਦਾ ਸੀ Barota ਲਗਾਇਆ ਕਰਦੇ ਹੁੰਦੇ ਸੀਗੇ। ਪਰ ਜਿਸ ਘਰ ਦੇ ਵਿੱਚ ਨਾ ਇੱਕ ਬੱਚਾ ਹੋਣੇ ਵਾਲਾ ਹੋਵੇ, ਹੈ ਨਾ, ਕਿਸੇ ਲੇਡੀ ਦੇ ਬੱਚਾ ਹੋਣੇ ਵਾਲਾ ਹੁੰਦਾ, ਤਾਂ ਘਰ ਦੇ ਵਿੱਚ ਇੱਕ ਆਸਥਾ ਜਿਹੀ ਜਗਾਈ ਜਾਂਦੀ ਹੈਗੀ, ਇੱਕ ਮਨ ਦੇ ਵਿੱਚ ਆਉਂਦਾ ਗਾ ਕਿ ਜੇ ਘਰ ਦੇ ਵਿੱਚ ਤਿੰਨ ਚਾਰ ਕੁੜੀਆਂ ਹੋ ਜਾਂਦੀਆਂ ਹੁੰਦੀਆਂ ਸੀ ਪਹਿਲਾਂ, ਹੈ ਨਾ, ਤਾਂ ਕਹਿੰਦੇ ਹੁੰਦੇ ਸੀ ਕਿ ਹੁਣ ਮੁੰਡਾ ਹੋ ਜਾਵੇ, ਤਾਂ ਇਸ ਆਸ 'ਤੇ ਇੱਕ ਛੋਟਾ ਜਿਹਾ ਬਰੋਟੀ ਕਹਿੰਦੇ ਹੁੰਦੇ ਸੀ, ਜਿਹਨੂੰ Barota ਲਗਾ ਦਿੱਤਾ ਜਾਂਦਾ ਸੀਗਾ। ਤਾਂ ਇਸ ਆਸਥਾ ਦੇ ਉੱਤੇ Barota ਵਧਾਇਆ ਜਾਂਦਾ ਸੀ ਅੱਗੇ, ਹੈ ਨਾ, ਕਿ ਸਾਡਾ ਕੁਲ ਆ ਜਿਹੜਾ ਅੱਗੇ ਵਧੇ। ਅਤੇ ਜਿਹੜੇ ਘਰ ਦੇ ਵਿੱਚ ਮੋਸਟਲੀ ਮੁੰਡੇ ਹੁੰਦੇ ਸੀਗੇ, ਤਾਂ ਉਹ ਘਰ ਦੇ ਵਿੱਚ ਇਹ ਹੁੰਦਾ ਸੀਗਾ ਕਿ ਜੀ sanjhi mata ਲਗਾਈ ਜਾਵੇ ਤਾਂ ਕਿ ਘਰ ਦੇ ਵਿੱਚ ਜਿਹੜੀ ਦੇਵੀ ਆ, ਹੈ ਨਾ, ਉਹ ਆਵੇ। ਤਾਂ ਅੱਜ ਕੱਲ੍ਹ ਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਆ ਕਿ ਆਪਾਂ ਸਭ ਤੋਂ ਮੇਨ ਗੱਲ ਇਹੀ, ਮੈਂ ਹੁਣ ਵੀ ਕਈ ਕਈ ਵਾਰ ਉਹਦੇ ਵਿੱਚ ਵੀ ਦੇਖਦੇ ਹਾਂ ਆਪਾਂ ਕਿ ਰੀਲਸ ਦੇ ਵਿੱਚ ਵੀ ਦੇਖਦੇ ਹਾਂ ਕਿ ਇੱਕ ਚੀਜ਼ ਦੇ ਉੱਤੇ ਪ੍ਰੈਸ਼ਰ ਦਿੱਤਾ ਜਾ ਰਿਹਾ ਕਿ ਜਦੋਂ ਸਾਡੇ ਘਰ ਦੇ ਵਿੱਚ ਇੱਕ ਬੱਚਾ ਹੋ ਜਾਂਦਾ, ਮਤਲਬ ਕਿ ਪਹਿਲਾ ਬੇਟਾ ਹੋ ਗਿਆ, ਤਾਂ ਸੈਕਿੰਡ ਬੇਬੀ ਦਾ ਕੋਈ ਚਾਂਸ ਹੀ ਨਹੀਂ ਲੈਂਦਾ। ਇਸ 'ਤੇ ਮੈਂ ਇਹ ਵਲੋਗ ਤੋਂ ਥੋੜ੍ਹਾ ਹਟ ਕੇ ਗੱਲ ਕਰ ਰਹੀ ਹੈਗੀ, ਪਰ ਇਹ ਚੀਜ਼ ਨਾਲ ਸਾਡੇ ਰਿਸ਼ਤੇ ਨੇ ਜਿਹੜੇ ਉਹ ਖਤਮ ਹੁੰਦੇ ਜਾ ਰਹੇ ਨੇਗੇ। ਅਸੀਂ ਭੂਆਂ ਦੇ ਚਾਚਿਆਂ ਦੇ ਰਿਸ਼ਤੇ ਬਿਲਕੁਲ ਖਤਮ ਕਰਦੇ ਜਾ ਰਹੇ ਹਾਂ। ਸੋ ਇਸ ਦੇ ਉੱਤੇ ਵੀ ਧਿਆਨ ਦੇਣ ਦੀ ਜ਼ਰੂਰਤ ਹੈਗੀ, ਹੈ ਨਾ। ਅਤੇ ਹਾਂ, ਸੈਕਿੰਡ ਗੱਲ ਇਹ ਹੈਗੀ ਕਿ ਭਾਈ ਇਹਦੇ ਵਿੱਚ ਇਹ ਮਾਨਤਾ ਹੈਗੀ ਕਿ Barota ਮੁੰਡੇ ਵਾਲੇ ਘਰੇ ਲਾਇਆ ਜਾਂਦਾ ਅਤੇ ਕੁੜੀਆਂ ਵਾਲੇ ਘਰੇ ਜਿੱਥੇ ਕੁੜੀਆਂ ਦੀ ਡਿਮਾਂਡ ਹੋਵੇ ਉਸ ਘਰ ਦੇ ਵਿੱਚ sanjhi ਲਗਾਈ ਜਾਂਦੀ ਆ। ਬਾਕੀ ਮੰਨਣ ਮਨਾਉਣ ਦੀ ਗੱਲ ਹੁੰਦੀ ਹੈਗੀ, ਜ਼ਰੂਰੀ ਨਹੀਂ ਹੁੰਦਾ ਜਿਸ ਕੁੜੀ ਨੂੰ ਹਾਰ ਸ਼ਿੰਗਾਰ ਦੇ ਜ਼ਿਆਦਾ ਉਹ ਹੁੰਦਾ ਗਾ, ਹੈ ਨਾ, ਉਹ sanjhi ਲਗਾਉਂਦੀ ਹੈਗੀ। ਜਿਵੇਂ ਸਾਡੇ ਇੱਧਰ ਦੀਦੀ ਨੇਗੇ, ਉਹਨਾਂ ਦੇ ਦੋ ਬੇਟੀਆਂ ਨੇਗੀਆਂ ਅਤੇ ਇੱਕ ਬੇਟਾ ਗਾ, ਪਰ ਉਹ ਹਜੇ ਵੀ sanjhi ਲਗਾਉਂਦੇ ਨੇਗੇ। ਇਹ ਜ਼ਰੂਰੀ ਨਹੀਂ ਹੁੰਦਾ ਹੈਗਾ, ਆਪਣੇ ਆਪਣੇ ਸ਼ੌਂਕ ਵੀ ਹੁੰਦੇ ਨੇਗੇ, ਹੈ ਨਾ। ਅਤੇ ਜਿੰਨਾ ਕੁ ਮਤਲਬ ਮੈਂ ਸੁਣਿਆ ਸਮਝਿਆ, ਮੈਂ ਉਹ ਹਿਸਾਬ ਨਾਲ ਤੁਹਾਨੂੰ ਦੱਸਤਾ। ਅਤੇ ਹਿਸਟਰੀ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕੀ ਹਾਂ, ਉਹ ਵਲੋਗ ਆਪਾਂ ਪਹਿਲਾਂ ਬਣਾ ਚੁੱਕੇ ਹੈਗੇ ਹਿਸਟਰੀ ਦੇ ਉੱਪਰ, ਉਹ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਪ੍ਰੋਵਾਈਡ ਕਰਵਾ ਦੂੰਗੀ। ਉਹ ਪਿਛਲੇ ਸਾਲ ਦੀ sanjhi ਸੀਗੀ, ਲਾਉਣ ਤੋਂ ਲੈ ਕੇ ਬਣਾਉਣ ਤੋਂ ਲੈ ਕੇ ਲਾਉਣ ਤੱਕ ਦਾ ਸਾਰਾ ਉਹਦੇ ਵਿੱਚ ਮਿਲੂਗਾ ਤੁਹਾਨੂੰ, ਹੈ ਨਾ। ਇਸ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਤੁਸੀਂ ਦੇਖ ਲਿਓ। ਆਪਾਂ ਹੁਣ ਇਹਨਾਂ ਨੂੰ ਫਿਲਹਾਲ ਲਈ ਤਾਂ ਬਣਾ ਰਹੇ ਹਾਂਗੇ। ਇਹਦੇ ਵਿੱਚ ਬਰੋਟੇ ਦੇ ਵਿੱਚ ਤੁਹਾਨੂੰ ਪਤਾ ਵੀ ਕੀ ਕੀ ਇਨਕਲੂਡਡ ਹੁੰਦਾ। ਇਹਦੇ ਵਿੱਚ ਬਰੋਟੇ ਦੇ ਵਿੱਚ ਕੀ ਹੁੰਦਾ ਗਾ, ਜਿਹੜਾ ਆਪਾਂ ਇੱਕ ਨਾਰਮਲੀ ਪੇੜ ਤਿਆਰ ਕਰਦੇ ਆਂਗੇ, ਠੀਕ ਹੈ ਜੀ। ਬਰੋਟੇ ਦੇ ਵਿੱਚ ਤੁਹਾਨੂੰ ਪਤਾ ਜੜ੍ਹਾਂ ਹੁੰਦੀਆਂ ਨੇ, ਰੂਟਸ ਬਣਾਈਆਂ ਜਾਂਦੀਆਂ ਨੇ, ਠੀਕ ਆ। ਜਿਹੜੇ ਉਹਦੇ ਉੱਪਰ ਪੰਛੀ ਬੈਠਦੇ ਨੇ, ਜਿਵੇਂ ਤੋਤਾ ਹੋ ਗਿਆ, ਚਿੜੀਆਂ ਹੋ ਗਈਆਂ, ਘੱਗੀਆਂ, ਗਟਾਰਾਂ, ਜੋ ਵੀ ਉਹਦੇ ਉੱਪਰ ਬੈਠਦੇ ਨੇ ਉਹ ਬਣਾਏ ਜਾਂਦੇ ਨੇ। ਬਰੋਟੇ ਦੇ ਪੱਤੇ ਬਣਾਏ ਜਾਂਦੇ ਨੇ, ਟਹਿਣੀਆਂ ਬਣਾਈਆਂ ਜਾਂਦੀਆਂ ਨੇ, ਠੀਕ ਹੈ ਜੀ। ਇੱਕ ਸੂਰਜ ਨਿਕਲਦਾ ਦਿਖਾਇਆ ਜਾਂਦਾ, ਚੰਦਰਮਾ ਨਿਕਲਦਾ ਦਿਖਾਇਆ ਜਾਂਦਾ ਗਾ, ਸਟਾਰਸ ਦਿਖਾਏ ਜਾਂਦੇ ਜਿਹੜੇ ਅਸੀਂ ਕਿਤੇ ਕਿਤੇ ਟੈਪ ਟੈਪ ਕਰਕੇ ਲਗਾ ਦਿੰਦੇ ਹਾਂ, ਠੀਕ ਹੈ ਜੀ। ਅਤੇ ਹਾਂਜੀ, ਰਹੀ sanjhi ਦੀ ਗੱਲ, sanjhi ਦੇ ਵਿੱਚ ਕੀ ਹੁੰਦਾ ਗਾ ਕਿ ਇੱਕ ਮੂਰਤੀ ਤਿਆਰ ਕੀਤੀ ਜਾਂਦੀ ਹੈ, ਮਤਲਬ ਕਿ ਇੱਕ ਦੇਵੀ ਤਿਆਰ ਕੀਤੀ ਜਾਂਦੀ ਹੈਗੀ, ਠੀਕ ਹੈ ਜੀ। ਜਿਹਦੇ ਵਿੱਚ ਤੁਸੀਂ ਬ੍ਰਹਮਪੁੱਤਰੀ ਵੀ ਸੁਣਿਆ ਹੋਊਗਾ, ਠੀਕ ਹੈ ਜੀ। ਉਹ ਹਿਮਾਚਲ ਪੁੱਤਰੀ ਵੀ, ਬ੍ਰਹਮਪੁੱਤਰੀ ਵੀ ਮੰਨਿਆ ਜਾਂਦਾ ਸੀ ਅਤੇ ਹਿਮਾਚਲ ਪੁੱਤਰੀ ਵੀ ਮੰਨਿਆ ਜਾਂਦਾ ਸੀਗਾ। ਉਹ ਪਾਰਵਤੀ ਦਾ ਇੱਕ ਦੂਸਰਾ ਰੂਪ ਸੀ ਜਿਨ੍ਹਾਂ ਨੇ ਤਪੱਸਿਆ ਕੀਤੀ ਸੀ। ਮੈਂ ਸ਼ਾਰਟਕਟ ਦੇ ਵਿੱਚ ਦੱਸ ਦਿੰਦੀ ਹੈਗੀ, ਠੀਕ ਹੈ ਜੀ। ਅਤੇ ਬਾਅਦ ਵਿੱਚ ਮਤਲਬ ਉਸੇ ਨੂੰ ਹੀ ਇੱਕ ਮਤਲਬ sanjhi mata ਦੇ ਰੂਪ ਦੇ ਵਿੱਚ ਪੂਜਿਆ ਜਾਣ ਲੱਗਿਆ। ਨੈਕਸਟ ਸੀਗਾ ਜਿਹੜਾ ਆਪਣਾ Punjabi ਦੇ ਵਿੱਚ ਇੱਕ ਬਾਰਡਰ ਦੇ ਉੱਪਰ ਲੇਡੀ ਰਹਿੰਦੀ ਹੈਗੀ, ਜਿਹਨੂੰ ਪੰਜਾਬ ਕੌਰ ਦੇ ਨਾਮ ਨਾਲ ਵੀ ਜਾਣਿਆ ਜਾਂਦਾ, ਠੀਕ ਹੈ ਜੀ। ਉਹ ਕੀ ਕਰਦੀ ਹੁੰਦੀ ਸੀ ਕਿ ਬਾਰਡਰ ਦੇ ਉੱਪਰ ਰਹਿੰਦੇ ਫੌਜੀਆਂ ਦੇ ਖਾਣੇ ਦਾਣੇ ਦਾ ਪ੍ਰਬੰਧ, ਤੁਹਾਨੂੰ ਪਤਾ ਪਹਿਲਾਂ ਦੇ ਟਾਈਮ 'ਚ ਨਹੀਂ ਹੁੰਦਾ ਸੀਗਾ, ਹੁਣ ਤਾਂ ਕਾਫੀ ਫੈਸਿਲਿਟੀਜ਼ ਮਿਲ ਚੁੱਕੀਆਂ ਨੇ ਫੌਜੀਆਂ ਨੂੰ। ਤਾਂ ਉਹਨਾਂ ਟਾਈਮਾਂ ਦੇ ਵਿੱਚ ਜਿਹੜੀਆਂ ਸੀਗੀਆਂ ਫੈਸਿਲਿਟੀਜ਼ ਘੱਟ ਹੁੰਦੀਆਂ ਸੀ, ਇਸੇ ਕਾਰਨ ਜਿਹੜੀ ਉਹ ਲੇਡੀ ਸੀ ਉੱਥੇ ਰਹਿੰਦੀ ਹੁੰਦੀ ਸੀ ਅਤੇ ਫੌਜੀਆਂ ਦਾ ਖਾਣਾ ਬਣਾਉਂਦੀ ਹੁੰਦੀ ਸੀ, ਠੀਕ ਹੈ ਜੀ। ਅਤੇ ਮਤਲਬ ਹੁਣ ਦੇ ਟਾਈਮ ਦੇ ਵਿੱਚ ਆਪਾਂ ਕਹਿ ਦਾਂਗੇ ਕਿ ਉਹ ਉੱਥੇ ਰਹਿੰਦੀ ਸੀ, ਇੱਕ ਤਰ੍ਹਾਂ ਨਾਲ ਸੇਵਾ ਕਰਦੀ ਸੀ। ਅਤੇ ਜਦੋਂ ਅਲਰਟ ਹੋਇਆ ਕਿ ਭਾਈ ਇੱਥੋਂ ਜਿਹੜਾ ਇਲਾਕਾ ਖਾਲੀ ਕੀਤਾ ਜਾਵੇ, ਪਰ ਉਹਨਾਂ ਨੇ ਕੀ ਆ ਕਿ ਛੱਡਿਆ ਨਹੀਂ ਹੈਗਾ। ਉਹ ਕਹਿੰਦੇ ਵੀ ਮੈਨੇ ਜਿਹੜਾ ਇਹ ਇਲਾਕਾ ਛੱਡਣਾ ਨਹੀਂ ਹੈਗਾ, ਅਤੇ ਉਹ ਉੱਥੇ ਹੀ ਸ਼ਹੀਦ ਹੋ ਗਏ ਸੀਗੇ। ਅਤੇ ਇਸ ਚੀਜ਼ ਨੂੰ ਲੈ ਕੇ ਵੀ ਜਿਹੜੀ ਇਹ sanjhi mata ਲਗਾਈ ਜਾਂਦੀ ਹੈਗੀ। ਹਾਂਜੀ, ਇੱਕ ਆਪਾਂ ਨੇ ਮਤਲਬ ਮੈਂ ਹਰਿਆਣਵੀ ਬੇਟੀ ਬਾਰੇ ਵੀ ਦੱਸਿਆ ਸੀਗਾ, ਠੀਕ ਹੈ ਜੀ। ਉਹਦੇ ਵਿੱਚ ਕੀ ਹੁੰਦਾ ਗਾ ਕਿ ਉਹ ਘਰ ਦੇ ਵਿੱਚ ਆਪਦੇ ਮਾਂ-ਬਾਪ ਦੀ, ਪੇਰੈਂਟਸ ਦੀ ਬਹੁਤ ਜ਼ਿਆਦਾ ਲਾਡਲੀ ਹੁੰਦੀ ਆ ਗੁੜੀਆ, ਹੈ ਨਾ। ਕੋਈ ਵੀ ਕੁੜੀ ਹੈਗੀ ਆਪਣੇ ਮਾਂ-ਬਾਪ ਦੀ ਲਾਡਲੀ ਹੁੰਦੀ ਆ, ਪਰ ਵਿਆਹ ਤੋਂ ਬਾਅਦ 'ਚ ਮਿਸਅੰਡਰਸਟੈਂਡਿੰਗ ਹੋਣ ਦੇ ਕਾਰਨ ਉਹਨਾਂ ਦੇ ਘਰ ਦੇ ਵਿੱਚ ਕਲੇਸ਼ ਰਹਿੰਦਾ ਗਾ, ਉਹ ਕੁੜੀ ਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਜਾਂਦਾ ਗਾ। ਪਰ ਉਹ ਘਰ ਦੇ ਮਤਲਬ ਪਿੰਡ ਦੇ ਵਿੱਚ ਇੰਨੀ ਕੁ ਜ਼ਿਆਦਾ ਲੋਕਾਂ ਦੀ ਚਹੇਤੀ ਹੁੰਦੀ ਹੈਗੀ, ਸਾਰੀਆਂ ਕੁੜੀਆਂ ਉਹਨੂੰ ਬਹੁਤ ਪਿਆਰ ਕਰਦੀਆਂ ਹੁੰਦੀਆਂ ਨੇ। ਸੋ ਪਿੰਡ ਦੇ ਵਿੱਚ ਅਲੱਗ ਤੋਂ ਰਹਿਣ ਲੱਗ ਜਾਂਦੀ ਆਪਦੇ ਬੇਟੇ ਦੇ ਨਾਲ, ਠੀਕ ਆ ਜੀ। ਪਰ ਉਹਦੇ ਜਿਹੜੇ ਸਹੁਰੇ ਨੇ ਉਹਨਾਂ ਤੋਂ ਇਹ ਚੀਜ਼ ਵੀ ਬਰਦਾਸ਼ਤ ਨਹੀਂ ਹੁੰਦੀ ਹੈਗੀ, ਅਤੇ ਉਹਨਾਂ ਦੇ ਵੱਲੋਂ ਉਹਦੀ ਕੁੱਟਮਾਰ ਕਰਕੇ ਉਹਨੂੰ ਮਾਰ ਦਿੱਤਾ ਜਾਂਦਾ ਗਾ। ਅਤੇ ਜਿਹੜੀਆਂ ਕੁੜੀਆਂ ਉਹਦੀਆਂ ਚਹੇਤੀਆਂ ਹੁੰਦੀਆਂ ਨੇ, ਇੱਕ ਮੂਰਤੀ ਦੇ ਰੂਪ ਦੇ ਵਿੱਚ ਉਹਨੂੰ ਪੂਜਣਾ ਸ਼ੁਰੂ ਕਰਦੀਆਂ ਨੇ ਤਾਂ ਕਿ ਉਹਨੂੰ ਅਸੀਂ ਭੁਲਾ ਨਾ ਸਕੀਏ, ਠੀਕ ਹੈ ਜੀ। ਇੱਕ ਉਹਦੀ ਯਾਦ ਦੇ ਵਿੱਚ ਇੱਕ ਮੂਰਤੀ ਤਿਆਰ ਕਰਦੀਆਂ ਨੇਗੀਆਂ, ਜਿਹਨੂੰ ਕਿ sanjhi mata ਦੇ ਨਾਮ ਨਾਲ ਜਾਣਿਆ ਜਾਂਦਾ, ਠੀਕ ਹੈ ਜੀ। ਤਾਂ ਇਹ ਅੱਜ ਵੀ ਉਹ ਚੀਜ਼ ਪ੍ਰਚਲਿਤ ਆ ਗਈ ਅਤੇ ਅੱਜ ਵੀ ਉਹ ਚੱਲਦੀ ਆ ਰਹੀ ਹੈਗੀ, ਠੀਕ ਹੈ। ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਅਲੱਗ-ਅਲੱਗ ਇਹਨਾਂ ਨੂੰ ਮਤਲਬ ਕਿ ਇੱਕ ਉਹ ਦਿੱਤਾ ਗਿਆ, ਮਿੱਥ ਦਿੱਤੀ ਗਈ ਹੈਗੀ, ਪਰ ਪੱਕ ਤੌਰ 'ਤੇ ਆਪਾਂ ਨੂੰ ਕਿਸੇ ਨੂੰ ਕੁਛ ਨਹੀਂ ਪਤਾ ਹੈਗਾ। ਮੈਂ ਵਲੌਗ ਦੇ ਵਿੱਚ ਮਤਲਬ ਡਿਸਕ੍ਰਿਪਸ਼ਨ ਦੇ ਵਿੱਚ ਵੀਡੀਓ ਪਾ ਦੂੰਗੀ, ਤੁਸੀਂ ਉਹਦੇ ਵਿੱਚ ਵੀ ਦੇਖ ਸਕਦੇ ਹੋਗੇ। ਬਾਕੀ ਤੁਹਾਨੂੰ ਕਿਤੋਂ ਹਿਸਟਰੀ ਮਿਲੀ, ਹੋ ਸਕਦਾ ਉਹਨਾਂ ਦਾ ਅਲੱਗ ਪ੍ਰਮਾਣ ਹੋਣ, ਕੁਛ ਅਲੱਗ ਸਟੋਰੀ ਹੋਵੇ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਇਹਦੇ ਬਾਰੇ ਕੋਈ ਪਰਪੱਕ ਜਾਣਕਾਰੀ ਨਹੀਂ ਹੈਗੀ, ਠੀਕ ਹੈ ਜੀ। ਤੇ ਹਾਂਜੀ, ਬਾਕੀ ਨਾ ਮੈਂ ਇਹ ਚੀਜ਼ ਨੂੰ ਕਿਸੇ ਧਰਮ ਦੇ ਨਾਲ ਨਹੀਂ ਜੋੜੂੰਗੀ ਕਿ ਇਹ ਕੋਈ ਸਿੱਖ ਧਰਮ ਸੀ, ਹਿੰਦੂ ਧਰਮ ਸੀਗਾ। ਇਹਦੇ ਵਿੱਚ ਇਹੀ ਇਤਿਹਾਸ ਦਿੱਤਾ ਹੋਇਆ ਗਾ, ਹੈ ਨਾ, ਕਿ ਆਪਦੇ ਕੋਲੋਂ ਚੀਜ਼ਾਂ ਜਿਹੜੀਆਂ ਸਟੋਰੀਆਂ ਨੇ ਉਹ ਬਣਾਈਆਂ ਗਈਆਂ ਨੇਗੀਆਂ। ਜਿੰਨਾ ਕੁ ਮਤਲਬ ਮੈਨੇ ਕੋਸ਼ਿਸ਼ ਕੀਤੀ ਸੀ ਕਲੈਕਟ ਕਰਨ ਦੀ, ਉਨੀ ਕੁ ਮੈਨੂੰ ਜਾਣਕਾਰੀ ਆਈ ਮਿਲੀ ਹੈਗੀ, ਠੀਕ ਹੈ ਜੀ। ਤੇ ਨੈਕਸਟ ਆਪਾਂ ਗੱਲ ਕਰਾਂਗੇ ਟਿੱਕੀਆਂ ਨੂੰ ਬਣਾਉਣ ਦਾ, ਜਿਹੜੀ ਕਿ ਹੁਣ ਦੇ ਟਾਈਮ ਦੇ ਵਿੱਚ ਮੋਸਟਲੀ ਖਤਮ ਹੋ ਚੁੱਕੀ ਹੈ। ਕਿਸੇ ਘਰ ਦੇ ਵਿੱਚ ਹੀ ਹੋ ਸਕਦਾ ਕਿ 10-15 ਟਿੱਕੀਆਂ ਬਣਾ ਕੇ ਲਾ ਦਿੱਤੀਆਂ ਹੋਣ, ਹੱਦ 11 ਟਿੱਕੀਆਂ ਲਾ ਦਿੰਦੇ ਹੋਣਗੇ, ਹਨਾ। ਤੇ ਬਾਕੀ ਨਾ ਮੁੱਲ ਟਿੱਕੀਆਂ ਦਾ ਬਹੁਤ ਜ਼ਿਆਦਾ ਟਰੈਂਡ ਚੱਲ ਪਿਆ, ਉਹਨਾਂ ਤੋਂ ਬਚੋ। ਕੋਸ਼ਿਸ਼ ਕਰੋ ਕਿ ਸਾਡੇ ਵਿਰਸੇ ਨੂੰ, ਸਾਡੇ ਸੱਭਿਆਚਾਰ ਨੂੰ ਅਸੀਂ ਸੰਭਾਲੀਏ, ਹੈ ਨਾ, ਕਿਉਂਕਿ ਸਾਡੇ ਹੱਥ ਵਾਗਡੋਰ ਆ ਇਸ ਟਾਈਮ। ਜਿਹੜੀਆਂ ਹੁਣ ਦੀਆਂ ਕੁੜੀਆਂ ਨੇਗੀਆਂ, ਜ਼ਰੂਰੀ ਨਹੀਂ ਹੁੰਦਾ ਮਿੱਟੀ 'ਚ ਲਬੇੜਨਾ ਕੋਈ ਮਾਡਰਨਾਈਜੇਸ਼ਨ ਦੇ ਖਿਲਾਫ ਹੈਗਾ, ਠੀਕ ਹੈ ਜੀ। ਤੇ ਮੈਨੂੰ ਤਾਂ ਇਹ ਚੀਜ਼ ਵਧੀਆ ਲੱਗਦੀ ਹੈ ਕਿ ਅਸੀਂ ਆਪਦੀ ਜਿਹੜਾ ਸੱਭਿਆਚਾਰ ਆ ਉਹਨੂੰ ਬਚਾ ਕੇ ਕੋਸ਼ਿਸ਼ ਕਰੀਏ। ਹਾਂ, ਹੁਣ ਦੇ ਮਾਡਰਨ ਟਾਈਮ ਨੂੰ ਵੀ ਅਸੀਂ ਨਾਲ ਲੈ ਕੇ ਚੱਲੀਏ, ਪਰ ਜਿਹੜੀ ਸਾਡਾ ਸੱਭਿਆਚਾਰ ਆ ਉਹਦੇ ਤੋਂ ਅਸੀਂ ਪਛੜਦੇ ਜਾ ਰਹੇ ਹਾਂ, ਉਹਨੂੰ ਅਸੀਂ ਛੱਡਦੇ ਜਾ ਰਹੇ ਹਾਂ। ਉਹਨੂੰ ਕੋਸ਼ਿਸ਼ ਕਰੀਏ ਨਾਲ ਸਮੇਟਣ ਦੀ, ਠੀਕ ਹੈ ਜੀ।
ਤੇ ਬਾਜ਼ਾਰ ਦੇ ਵਿੱਚ ਵਧੀਆ ਗੱਲ ਆ ਕਿ ਬਹੁਤ ਸਾਰੇ ਲੋੜਵੰਦ ਪਰਿਵਾਰ ਵੀ ਨੇ ਜਿਹੜੇ ਟਿੱਕੀਆਂ ਬਣਾ ਕੇ ਵੇਚਦੇ ਨੇ, ਹਨਾ। ਉਹ ਵੀ ਆਪਾਂ ਖਰੀਦੋ ਫਰੋਖਤ ਕਰ ਸਕਦੇ ਹੈਗੇ ਆਪਣੇ ਉਹਨਾਂ ਦੀ ਲੋੜ ਨੂੰ ਪੂਰਾ ਕਰਨ ਦੇ ਲਈ, ਉਹਨਾਂ ਦੀ ਖਾਨਾ ਪੂਰਤੀ ਦੇ ਲਈ। ਸੋ ਪਰ ਬਾਕੀ ਇਹ ਵੀ ਕੋਸ਼ਿਸ਼ ਕਰੋ ਕਿ ਆਪਣੇ ਆਪ ਬਣਾਓ, ਕਿਉਂਕਿ ਆਪਦੀ ਜਿਹੜੀ ਆਪਣੀ ਮਿਹਨਤ ਕੀਤੀ ਹੁੰਦੀ ਹੈ ਨਾ, ਉਹਦਾ ਅਲੱਗ ਹੀ ਸਵਾਦ ਹੁੰਦਾ। ਕਰਕੇ ਜ਼ਰੂਰ ਦੇਖਿਓ, ਟਰਾਈ ਕਰਕੇ ਫਿਰ ਮੈਨੂੰ ਮੈਸੇਜ ਜ਼ਰੂਰ ਕਰਿਓ। ਬਹੁਤ ਸਾਰੀਆਂ ਕੁੜੀਆਂ ਨੇ, ਹਨਾ, ਜਿਨ੍ਹਾਂ ਨੇ ਪਿਛਲੀ ਵਾਰੀ ਜਦੋਂ ਵਲੌਗ ਸੀਗਾ ਬਣਾਇਆ, ਮੈਂ ਪਾਇਆ, ਤਾਂ ਉਹਨਾਂ ਨੇ ਲਾਸਟ ਦੇ ਵਿੱਚ ਮੈਨੂੰ ਜਦੋਂ ਆਪਣੀ ਪੂਰੀ ਅਸੀਂ ਨੇ ਉਹ ਤਿਆਰ ਕਰ ਲਈ ਹੈਗੀ, sanjhi mata ਤਿਆਰ ਕਰ ਲਈ, Barota ਤਿਆਰ ਕਰ ਲਿਆ, ਹਨਾ, ਤਾਂ ਫਿਰ ਕੀ ਕੀਤਾ ਉਹਨਾਂ ਨੇ, ਉਹਦੀ ਪਿੱਕ ਖਿੱਚ ਕੇ ਮੈਨੂੰ ਸੈਂਡ ਕੀਤੀ ਸੀਗੀ, ਠੀਕ ਹੈ ਜੀ। ਸੋ ਕੋਸ਼ਿਸ਼ ਕਰਿਓ ਤੁਸੀਂ ਵੀ ਇੰਸਟਾ ਦੇ ਉੱਪਰ ਮੈਨੂੰ ਜ਼ਰੂਰ ਫੋਲੋ ਕਰਿਓ ਤੇ ਉਹਦੇ ਉੱਪਰ ਵੀ ਲਾਈਕ ਕਰਿਓ। ਤੇ ਬਾਕੀ ਨਾ ਉਹਦੇ ਉੱਪਰ ਕੀ ਕੀਤਾ ਕਰਨਾ ਗਾ ਤੁਸੀਂ ਨੇ, ਮੈਨੂੰ ਜਿਹੜੀ ਤੁਹਾਡੀ sanjhi mata Barota ਤੁਸੀਂ ਬਣਾਓਗੇ ਉਹਦੀ ਫੋਟੋਜ਼ ਨੇ ਜਿਹੜੀਆਂ ਸ਼ੇਅਰ ਕਰਨਾ, ਤਾਂ ਕਿ ਮੈਂ ਆਪਣੀ ਵੀਡੀਓ ਦੇ ਐਂਡ ਦੇ ਵਿੱਚ ਉਹ ਫੋਟੋਜ਼ ਨੂੰ, ਹਨਾ, ਐਡ ਕਰ ਸਕਾਂ ਤੇ ਤੁਹਾਨੂੰ ਟੈਗ ਕਰ ਸਕਾਂ, ਠੀਕ ਹੈ ਜੀ, ਤੇ ਤੁਹਾਨੂੰ ਦਿਖਾ ਸਕਾਂ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਦਾ ਬਟਨ ਦਬਾ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਵਲੌਗ ਕਿਵੇਂ ਦਾ ਲੱਗਿਆ। ਤੇ ਬਾਕੀ ਨਾ ਕਈ ਵਾਰੀ ਹਿਸਟਰੀ ਦੇ ਵਿੱਚ, ਮਤਲਬ ਸਾਡੇ ਸੱਭਿਆਚਾਰ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਸਾਡੇ ਤੋਂ ਟੁੱਟਦੀਆਂ ਜਾ ਰਹੀਆਂ ਨੇਗੀਆਂ। ਅਗਰ ਤੁਹਾਨੂੰ ਲੱਗਦਾ ਗਾ, ਹਨਾ, ਵਾਹਿਗੁਰੂ ਸੱਚੇ ਪਾਤਸ਼ਾਹ, ਪਾਠੀ ਲੱਗ ਗਿਆ। ਤੇ ਇਹ ਹੈਗਾ ਕਿ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਸਾਡੀਆਂ ਮਿਸ ਹੁੰਦੀਆਂ ਜਾ ਰਹੀਆਂ ਨੇ। ਅਗਰ ਤੁਹਾਨੂੰ ਲੱਗਦਾ ਹੈਗਾ ਕਿ ਕੋਈ ਚੀਜ਼ ਮਿਸ ਹੋ ਰਹੀ ਹੈਗੀ, ਜਿਵੇਂ ਸ਼ਰਾਧਾਂ ਨੂੰ ਲੈ ਕੇ ਸ਼ਰਾਧ ਪਾਉਂਦੇ ਹੈਗੇ ਨਾ ਅਸੀਂ, ਤਾਂ ਉਹਦੇ ਵਿੱਚ ਕੀ ਨੇ ਕਿ ਮੰਮੀ ਹੋਣੀ ਕਹਿੰਦੇ ਨੇ ਕਿ ਆਪਾਂ ਉਸ ਚੀਜ਼ ਤੇ ਵੀਡੀਓ ਨਹੀਂ ਬਣਾ ਸਕਦੇ ਹੈਗੇ। ਹੋਊਗਾ ਕੋਈ ਚੀਜ਼, ਮੈਂ ਉਹ ਵੀ ਚਾਹੁੰਦੀ ਸੀਗੀ ਕਿ ਅਸੀਂ। ਤੇ ਹਾਂਜੀ, ਇਹ ਤਾਂ ਸੀਗਾ ਇੱਥੇ ਤੱਕ ਦਾ ਵਲੌਗ, ਸਿਰਫ ਮਤਲਬ ਬਣਾਉਣ ਤੱਕ ਦਾ। ਤੇ ਮੈਂ ਤੁਹਾਨੂੰ ਇਹ ਸਿਰਫ ਦੱਸਿਆ ਕਿ ਸੱਤਿਓ ਤੇ ਦੂਤੇ ਸੱਤ 'ਚ ਟਿੱਕੀਆਂ ਬਣਦੀਆਂ ਨੇ। ਉਸ ਤੋਂ ਬਾਅਦ ਤੁਸੀਂ ਕਦੇ ਵੀ ਕਿੰਨੀਆਂ ਵੀ ਬਣਾ ਸਕਦੇ ਹੋ, ਠੀਕ ਹੈ ਜੀ। ਤੇ ਬਾਕੀ ਨਾ ਇਹ ਵੀਡੀਓ ਸਿਰਫ ਬਣਾਉਣ ਤੱਕ ਦੀ ਹੈਗੀ। ਇਸ ਤੋਂ ਬਾਅਦ ਚ ਆਪਣਾ ਜਿਹੜਾ ਨੈਕਸਟ ਵਲੌਗ ਆਊਗਾ, ਉਹ ਇਹਨਾਂ ਨੂੰ ਟਿੱਕੀਆਂ ਨੂੰ ਕਲਰ ਕਰਨ ਤੋਂ ਲੈ ਕੇ, ਹਨਾ, ਜੇ ਛੋਟੇ ਛੋਟੇ ਕੋਈ ਮੈਂ ਸ਼ਾਰਟ ਵੀਡੀਓਜ਼ ਵੀ ਪਾ ਸਕਦੀ, ਅਪਲੋਡ ਕਰ ਸਕਦੀ ਹੈਗੀ। ਸੋ ਤੁਸੀਂ ਕਿਤੇ ਵੀ ਨਹੀਂ ਜਾਣਾ, ਚੈਨਲ ਤੇ ਬਣੇ ਰਹਿਣਾਗਾ, ਠੀਕ ਹੈ ਜੀ। ਤੇ ਬਾਕੀ ਨਾ ਬਾਂਟੇ ਵਗੈਰਾ ਬਣਦੇ ਆ ਜਿਹੜੇ, ਬਾਟੇ ਹੋ ਗਏ, ਹਨਾ, ਤੇ ਇੱਕ ਇਹਦੇ ਵਿੱਚ ਚਿੜੀਆਂ ਬਣਦੀਆਂ ਨੇ, ਉਹਦੇ ਵਿੱਚੋਂ ਕੋਈ ਇੰਪੋਰਟੈਂਟ ਚੀਜ਼ ਅਗਰ ਮੈਨੂੰ ਲੱਗੂਗੀ ਤਾਂ ਮੈਂ ਸ਼ਾਰਟ ਦੇ ਵਿੱਚ ਤੁਹਾਨੂੰ ਵੀਡੀਓ ਪ੍ਰੋਵਾਈਡ ਕਰ ਦੂੰਗੀ, ਠੀਕ ਹੈ ਜੀ। ਤੇ ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਉਹਦੇ ਨਾਲ ਕੀ ਹੁੰਦਾ, ਥੋੜੀ ਜਿਹੀ ਮੋਟੀਵੇਸ਼ਨ ਮਿਲਦੀ ਹੈ, ਵਧੀਆ ਲੱਗਦਾ ਗਾ ਕਿ ਤੁਸੀਂ ਸਾਡੇ ਚੈਨਲ ਦੇਖ ਰਹੇ ਹੋ। ਤੇ ਮੈਨੂੰ ਨੀਚੇ ਇਹ ਵੀ ਦੱਸਿਆ ਕਰੋ ਕਿ ਤੁਸੀਂ ਕਿੱਥੋਂ ਕਮੈਂਟ ਕਰ ਰਹੇ ਹੋ, ਤਾਂ ਕਿ ਮੈਨੂੰ ਪਤਾ ਲੱਗੇ ਕਿ ਸਾਡੀ ਵੀਡੀਓ ਜਿਹੜੀ ਕਿੱਥੇ ਕਿੱਥੇ ਤੱਕ ਪਹੁੰਚ ਰਹੀ ਹੈਗੀ, ਹੈ ਨਾ ਜੀ। ਸੋ ਬਣੇ ਰਹੋ ਚੈਨਲ ਦੇ ਉੱਪਰ, ਲਾਈਕ ਦਾ ਬਟਨ ਦਬਾ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵਲੌਗ ਕਿਵੇਂ ਦਾ ਲੱਗਿਆ। ਤਦ ਤੱਕ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ।